ਨਮਸਕਾਰ ਜੀ, welcome Samana Today news. Haryana ਵਿੱਚ ਭਾਜਪਾ ਦੀ ਜਿੱਤ ਨੂੰ ਲੈ ਕੇ ਸਮਾਣਾ ਵਿੱਚ ਭਾਜਪਾ ਵੱਲੋਂ ਲੱਡੂ ਵੰਡ ਕੇ ਮਨਾਈ ਖੁਸ਼ੀ। ਅੱਜ ਭਾਰਤੀ ਜਨਤਾ ਪਾਰਟੀ ਸਮਾਣਾ ਬਲਾਕ ਦੇ ਭਾਜਪਾ ਵਰਕਰਾਂ ਅਤੇ ਅਹੁਦੇਦਾਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਸੁਰਿੰਦਰ ਸਿੰਘ ਖੇੜਕੀ, ਮਨੀਸ਼ ਕੁਮਾਰ, ਰੋਕੀ ਸਿੰਗਲਾ, ਪ੍ਰਦਮਨ ਸਿੰਘ ਨੇ ਕਿਹਾ ਕਿ ਅੱਜ ਹਰਿਆਣਾ ਵਿੱਚ ਹੋਈ ਜਿੱਤ ਨੂੰ ਕਦੀ ਨਹੀਂ ਦੇਖਿਆ ਦੇਖੀ। ਕਾਂਗਰਸ ਵੱਲੋਂ 12 ਵਜੇ ਹੀ ਢੋਲ ਖੜਕਾ ਦਿੱਤੇ ਸੀ ਆਪਣੀ ਜਿੱਤ ਤੇ ਅਤੇ ਮੀਡੀਆ ਵੱਲੋਂ ਚੋਣ ਸਰਗਰਮੀਆਂ ਦਿੱਤੀਆਂ, ਪਰ ਆਹ ਸਾਰਾ ਉਲਟ ਹੋ ਗਿਆ। ਭਾਜਪਾ 48 ਸੀਟਾਂ ਤੇ ਪੂਰਨ ਬਹੁਮਤ ਤੋਂ ਆਪਣੀ ਸਰਕਾਰ ਬਣਾਈ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਭਾਜਪਾ ਦੀ ਜਿੱਤ ਹੋਈ ਹੈ ਹਰਿਆਣਾ 'ਚ, ਕੀ ਕਹਿਣਾ ਚਾਹੁੰਦੇ? ਖੁਸ਼ੀਆਂ ਮਨਾ ਰਹੇ ਸੀ।
ਅੱਜ ਬਹੁਤ ਖੁਸ਼ੀ ਦਾ ਦਿਨ ਆ। ਸਾਡੇ ਗੁਆਂਢੀ ਸੂਬੇ ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਨੇ ਅੱਜ ਤੀਜੀ ਵਾਰੀ ਤੀਜੀ ਟਰਮ ਦੀ ਸਰਕਾਰ ਬਣਾਈ ਆ, ਉਹ ਵੀ ਬਹੁਤ ਵੱਡੇ ਬਹੁਮਤ ਨਾਲ। 50 ਦੇ ਕਰੀਬ ਸਾਡੇ ਐਮਐਲਏ ਜਿੱਤ ਕੇ ਆਏ ਨੇ ਤੇ ਨਾਇਬ ਸਿੰਘ ਸੈਣੀ ਦੁਬਾਰਾ ਦੂਜੀ ਵਾਰ ਤੇ ਮੁੱਖ ਮੰਤਰੀ ਬਣਨ ਜਾ ਰਹੇ ਨੇ ਹਰਿਆਣੇ ਦੇ। ਸਾਨੂੰ ਬਹੁਤ ਖੁਸ਼ੀ ਹੋਈ ਆ ਜੋ ਅੱਜ ਅਸੀਂ ਸਮਾਣੇ ਹਲਕੇ ਤੋਂ ਸਾਰੇ ਵਰਕਰ ਮੌਕੇ ਤੇ ਹੁਣ ਅਸੀਂ ਫੋਨ ਕਰਕੇ ਬੁਲਾਏ ਨੇ, ਕਿਉਂਕਿ ਰਿਜ਼ਲਟ ਤਾਂ ਸਾਨੂੰ ਹੁਣ ਪਤਾ ਲੱਗਿਆ, ਨਤੀਜੇ ਅਜੇ ਆ ਨਹੀਂ ਰਹੇ ਸੀ, ਰੁਝਾਨ ਚੱਲ ਰਹੇ ਸੀ। ਹੁਣ ਨਤੀਜੇ ਆਏ ਨੇ, ਅਸੀਂ ਇਕੱਠੇ ਹੋ ਕੇ ਸਾਰੇ ਖੁਸ਼ੀ ਮਨਾ ਰਹੇ ਹਾਂ, ਕਿਉਂਕਿ ਇਸ ਚੀਜ਼ ਨਾਲ ਸਾਡਾ ਜਿਹੜਾ ਹੈਗਾ ਪੰਜਾਬ 'ਚ ਬਹੁਤ ਫਰਕ ਪੈਣਾ। 2000
ਕਾਂਗਰਸ ਨੇ ਅੱਜ 11 ਵਜੇ ਲੱਡੂ ਵੰਡਤੇ, ਢੋਲ ਧਮਾਕੇ ਕਰਤੇ 11 ਵਜੇ।
ਬਹੁਤ ਕਾਹਲੀ ਕੀਤੀ ਕਾਂਗਰਸ ਨੇ, ਉਹਨਾਂ ਨੇ ਜਲੇਬੀਆਂ ਵੰਡੀਆਂ ਕਹਿੰਦੇ ਇਕੱਠੇ ਹੋ ਕੇ, ਪਰ ਉਹਨਾਂ ਦੀਆਂ ਜਲੇਬੀਆਂ ਦਾ ਜਿਹੜਾ ਮਿਠਾਸ ਸੀ ਉਹ ਥੋੜ੍ਹੀ ਥੋੜ੍ਹਾ ਹੁੰਦਾ ਹੁੰਦਾ 11 ਵਜੇ ਤੱਕ ਖਤਮ ਹੁੰਦੀ ਗਈ ਤੇ ਬੀਜੇਪੀ ਅੱਗੇ ਜਦੋਂ ਵੱਧਦੀ ਗਈ ਆ, ਬੀਜੇਪੀ ਨੇ ਬਹੁਤ ਵੱਡਾ ਬਹੁਮਤ ਹਾਸਲ ਕਰ ਲਿਆ। ਕਾਂਗਰਸ ਉਹੀ ਪਿੱਛੇ 30 ਆਈ ਸੀ, ਐਤਕੀ 34 35 ਸਿਮਟ ਗਈ। ਸਾਨੂੰ ਬਹੁਤ ਖੁਸ਼ੀ ਹੋਈ ਆ, ਖਾਸ ਕਰਕੇ ਸਾਨੂੰ ਹਲਕਾ ਸਮਾਣਾ ਸਾਡਾ ਬਿਲਕੁਲ ਨਾਲ ਗੁਆਂਢ 'ਚ ਪੈਂਦਾ ਗੂਹਲਾ ਹਲਕਾ, ਸਾਨੂੰ ਬਹੁਤ ਵੱਡੀ ਖੁਸ਼ੀ ਆ ਕਿ ਅੱਗੇ ਨੂੰ ਸਾਡੇ ਨੂੰ 2027 'ਚ ਅਸੀਂ ਪੰਜਾਬ ਸਰਕਾਰ ਬਣਾਵਾਂਗੇ। ਸਾਨੂੰ ਬਹੁਤ ਵੱਡਾ ਬਲ ਮਿਲਿਆ।
ਅੱਜ ਹਰਿਆਣੇ ਦੇ ਵਿੱਚ ਜੋ ਜਿੱਤ ਬੀਜੇਪੀ ਦੀ ਹੋਈ ਹੈ, ਅਸੀਂ ਉਸ ਨੂੰ ਜਿੱਤ ਨੂੰ ਲੋਕਤੰਤਰ ਦੀ ਜਿੱਤ ਕਹਾਂਗੇ। ਉਸ ਸਰਕਾਰ ਦੇ ਵਿੱਚ ਅਸੀਂ ਇਹ ਕਰਕੇ ਦਿਖਾਇਆ ਹੈ ਵੀ ਸਰਕਾਰ ਨੇ ਉਹੀ ਕੰਮ ਕੀਤਾ ਜੋ ਸਰਕਾਰ ਨੂੰ ਕਰਨਾ ਚਾਹੀਦਾ ਹੈ। ਲੋਕਾਂ ਦੀ ਨੈਤਿਕ ਜ਼ਰੂਰਤਾਂ ਨੂੰ ਸਮਝਦੇ ਹੋਏ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਜੀਵਨ ਪੱਧਰ ਨੂੰ ਉੱਪਰ ਕਰਨ ਵਾਸਤੇ, ਵਪਾਰ ਨੂੰ ਉੱਚਾ ਕਰਨ ਵਾਸਤੇ ਸਰਕਾਰ ਨੇ ਉਹਨਾਂ ਦੀ ਹੈਲਪ ਕੀਤੀ ਔਰ ਜੋ ਲੋਕਾਂ ਨੂੰ ਜ਼ਰੂਰਤ ਸੀਗੀ ਨੈਤਿਕ ਜ਼ਿੰਦਗੀ ਜੀਣ ਵਾਸਤੇ, ਚਾਹੇ ਉਹ ਮੈਡੀਕਲ ਦੀ ਸਹਾਇਤਾ ਹੈ, ਚਾਹੇ ਉਹ ਵਪਾਰਿਕ ਸਹਾਇਤਾ ਹੈ, ਉਹ ਹਰ ਇੱਕ ਤਰ੍ਹਾਂ ਦੀ ਸਹਾਇਤਾ ਦੇ ਕੇ ਲੋਕਾਂ ਦਾ ਮਨ ਜਿੱਤਿਆ। ਇਹ ਜਿੱਤ ਲੋਕਤੰਤਰ ਦੀ ਜਿੱਤ ਹੈ ਔਰ ਲੋਕਾਂ ਦੀ ਜਿੱਤ ਹੈ। ਮੈਂ ਇਸ ਨੂੰ ਇਹੀ ਕਹਾਂ ਵੀ ਇਸ ਦਾ ਇਹ ਕਹਾਂਗਾ, ਨਰਿੰਦਰ ਮੋਦੀ ਜੀ ਨੇ ਇੱਕ ਵਾਰ ਫੇਰ ਕਰ ਦਿਖਾਇਆ ਵੀ ਅਸੀਂ ਦੇਸ਼ ਦੇ ਵਿੱਚ ਸੁਧਾਰ ਕਰਨ ਲਈ ਆਏ ਹਾਂ ਔਰ ਲੋਕਾਂ ਦਾ ਮਨ ਜਿੱਤਣ ਆਏ ਹਾਂ ਔਰ ਅਸੀਂ ਸਭ ਨੂੰ ਨਾਲ ਲੈ ਕੇ ਚੱਲਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਵੀ ਇਹ ਨਿਖਾਰ ਦੇਖਣ ਨੂੰ ਮਿਲੇਗਾ।
ਬਣੇ ਉਤਾਰ ਚੜਾਵ ਕਰਕੇ ਲੱਡੂ ਵੰਡਤੇ ਸੀ ਕਾਂਗਰਸ ਵਾਲਿਆਂ ਨੇ 11 ਵਜੇ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਲੋੜ ਤੋਂ ਪਹਿਲਾਂ ਕਿਸੇ ਚੀਜ਼ ਨੂੰ ਆਪਾਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰਮਾਤਮਾ ਵੀ ਹੈਗਾ। ਤਾਂ ਇਹ ਜ਼ਰੂਰ ਹੈ ਕਿ ਜਿਹੜੀਆਂ ਵੋਟਾਂ ਪਈਆਂ ਨੇ ਉਹ ਮੋਦੀ ਜੀ ਦੇ ਨਾਂ ਨੂੰ ਪਈਆਂ ਨੇ ਔਰ ਹਰਿਆਣੇ ਦੇ ਵਿਕਾਸ 'ਚ ਪਈਆਂ ਨੇ। ਜੋ ਕਿਸਾਨਾਂ ਦਾ ਮੁੱਦਾ ਕਹਿ ਰਹੇ ਸੀ ਨੇ, ਕਿਸਾਨਾਂ ਦੇ ਵਿੱਚ ਬੀਜੇਪੀ ਨੇ ਤੇ ਸਾਡੇ ਜਿਹੜੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਕਿਸਾਨਾਂ ਨੂੰ ਗਰੰਟੀ ਦਿੱਤੀ ਕਿ 24 ਫਸਲਾਂ ਤੇ ਤੁਹਾਨੂੰ ਐਮਐਸਪੀ ਦਿਆਂਗੇ। ਉਹਦੇ ਕਰਕੇ ਵੀ ਮੈਂ ਸਮਝਦਾ ਕਿ ਬਹੁਤ ਵੱਡੀ ਇਹ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਬੀਜੇਪੀ ਦੀ ਜਿੱਤ ਹੋਈ ਹੈ। ਤੇ ਉਹ ਜਿਹੜੀ ਹੈ ਅਸੀਂ ਪੰਜਾਬ ਦੇ ਵਿੱਚ ਸਾਨੂੰ ਖੁਸ਼ੀ ਹੈ ਕਿ 27 ਦੇ ਵਿੱਚ ਸਾਡੀ ਮਤਲਬ ਪੱਕੀ ਜਿੱਤ ਹੈ, 27 ਚ ਬੀਜੇਪੀ ਪੰਜਾਬ ਦੇ ਵਿੱਚ ਆਵੇਗੀ ਆਵੇਗੀ।